Patiala police ਅਕਸਰ ਹੀ ਆਪਣੇ ਜਿਹੜੇ ਸਵਾਲਾਂ ਦੇ ਘੇਰੇ ਦੇ ਵਿੱਚ ਰਹਿੰਦੀ ਹੈ, ਕੋਈ ਨਾ ਕੋਈ ਆਏ ਦਿਨ ਜਿਹੜਾ ਇਹ ਕਾਰਨਾਮਾ ਦਿਖਾਈ ਦਿੰਦਾ ਹੈ। ਉੱਥੇ ਗੱਲ ਕਰੀਏ ਪਹਿਲਾਂ ਵੀ ਜਿਹੜੇ 12 ਪੁਲਿਸ ਮੁਲਾਜ਼ਮ ਐਜ਼ ਯੂਜੂਅਲ ਸਭ ਨੂੰ ਪਤਾ ਕਿ ਕਿਸ ਕੇਸ ਦੇ ਤਹਿਤ ਜਿਹੜੇ ਦੁਵਿਧਾ ਦੇ ਵਿੱਚ ਫਸੇ ਹੋਏ ਨੇ। ਉੱਥੇ ਹੀ ਗੱਲ ਕਰੀਏ ਉਸ ਤੋਂ ਬਾਅਦ ਇੱਕ ਬਹਾਦਰਗੜ੍ਹ ਚੌਂਕੀ ਦੇ ਵਿੱਚ ਕੁੱਟਮਾਰ ਹੋਈ ਸੀ ਤੇ ਹੁਣ ਇਹ ਸੰਗਰੂਰ ਦਾ ਮਾਮਲਾ ਦੱਸਿਆ ਜਾ ਰਿਹਾ ਹੈ ਤੇ ਥਾਣਾ ਸਨੌਰ, ਪਟਿਆਲਾ ਜ਼ਿਲ੍ਹਾ ਦੇ ਥਾਣਾ ਸਨੌਰ ਵਿਖੇ ਇਹ ਮਾਮਲਾ ਦਰਜ ਹੁੰਦਾ ਹੈ ਅਤੇ ਕਾਫੀ ਜਿਹੜੇ ਗੰਭੀਰ ਇਲਜ਼ਾਮ ਨੇ ਉਹ ਪਰਿਵਾਰਕ ਮੈਂਬਰਾਂ ਵੱਲੋਂ ਲਗਾਏ ਜਾ ਰਹੇ ਨੇ। ਉੱਥੇ ਹੀ ਤੁਹਾਨੂੰ ਦੱਸ ਦਈਏ ਮਾਮਲਾ ਪੂਰਾ ਇਹ ਹੈ ਕਿ ਜ਼ਮੀਨੀ ਵਿਵਾਦ ਨੂੰ ਲੈ ਕੇ ਇੱਕ 75 ਸਾਲਾਂ ਦੇ ਬਜ਼ੁਰਗ ਵਿਅਕਤੀ ਨੂੰ ਸੰਗਰੂਰ ਦੇ ਵਿੱਚ ਜਾ ਕੇ ਪਟਿਆਲਾ ਪੁਲਿਸ ਅਰੈਸਟ ਕਰਦੀ ਹੈ, ਉਸ ਦੇ ਉੱਤੇ ਮੁਕੱਦਮਾ ਦਰਜ ਕਰਦੀ ਹੈ, ਜਿਸ ਤੋਂ ਬਾਅਦ ਕਸਟਡੀ ਦੇ ਵਿੱਚ ਉਸ ਬਜ਼ੁਰਗ ਵਿਅਕਤੀ ਦੀ ਜਿਹੜੀ ਮੌਤ ਹੋ ਜਾਂਦੀ ਹੈ। ਸੋ ਕਿਤੇ ਨਾ ਕਿਤੇ ਆਪਣੇ ਆਪ ਦੇ ਵਿੱਚ ਬੜੇ ਵੱਡੇ ਸਵਾਲ ਖੜੇ ਹੋ ਰਹੇ ਨੇ ਕਿ ਆਖਰ ਇਹ ਪੂਰਾ ਮਾਮਲਾ ਕੀ ਹੈ, ਜ਼ਮੀਨੀ ਵਿਵਾਦ ਇਸ ਕਦਰ ਵੱਧ ਚੁੱਕਿਆ ਕਿ ਇੱਕ ਵਿਅਕਤੀ ਦੀ ਜਿਹੜੀ ਜਾਨ ਚਲੀ ਗਈ। ਹਾਲਾਂਕਿ ਦੱਸ ਦਈਏ ਮਾਮਲਾ ਇਹ ਵੀ ਦੱਸਿਆ ਜਾ ਰਿਹਾ ਕਿ ਪਾਵਰ ਆਫ ਅਟਾਰਨੀ ਨੂੰ ਲੈ ਕੇ ਜਿਹੜਾ ਕਹਿ ਲਈਏ ਕਿ ਗਾਰਡੀਅਨ ਇਹ ਵਿਅਕਤੀ ਦੱਸਿਆ ਜਾ ਰਿਹਾ ਸੀਗਾ, ਜਿਸ ਦੇ ਉੱਤੇ ਦਬਾਅ ਪਾਇਆ ਜਾ ਰਿਹਾ ਸੀ ਕਿ ਜਿਹੜੀ ਇਹ ਪ੍ਰਾਪਰਟੀ ਹੈ ਤਕਰੀਬਨ ਜਿਹੜੀ 65 ਲੱਖ ਰੁਪਏ ਦੀ ਦੱਸੀ ਜਾ ਰਹੀ ਹੈ ਪਰਿਵਾਰਕ ਮੈਂਬਰਾਂ ਦੇ ਅਨੁਸਾਰ, ਉਸ ਨੂੰ ਫ੍ਰੀ ਦੇ ਵਿੱਚ ਜਿਹੜਾ ਦੇ ਦਿੱਤਾ ਜਾਵੇ ਅਤੇ ਕਈ ਕਹਿ ਲਈਏ ਕਿ ਪੁਲਿਸ ਮੁਲਾਜ਼ਮਾਂ ਉੱਤੇ ਵੱਡੇ ਗੰਭੀਰ ਇਲਜ਼ਾਮ ਲਗਾਏ ਜਾ ਰਹੇ ਨੇ। ਖਾਸ ਕਰ ਗੱਲ ਕਰੀਏ ਥਾਣਾ ਮੁਖੀ ਕਹੀਏ ਕਿ ਥਾਣੇ ਦੇ SHO, Sanaur ਦੇ SHO ਦੇ ਉੱਤੇ ਗੰਭੀਰ ਇਲਜ਼ਾਮ ਲੱਗ ਰਹੇ ਨੇ, IO ਦੇ ਉੱਤੇ ਕਾਫੀ ਗੰਭੀਰ ਇਲਜ਼ਾਮ ਲੱਗ ਰਹੇ ਨੇ। ਉੱਥੇ ਹੀ ਜਦੋਂ ਇਹ ਵਿਅਕਤੀ ਆਪਣੇ ਘਰ ਦੇ ਵਿੱਚ ਹੁੰਦਾ, ਉੱਥੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਪ੍ਰਕਾਸ਼ ਰੱਖਿਆ ਹੁੰਦਾ, ਉਸ ਵੇਲੇ ਇਸ ਵਿਅਕਤੀ ਨੂੰ ਅਰੈਸਟ ਕੀਤਾ ਜਾਂਦਾ ਹੈ ਅਤੇ ਪਰਿਵਾਰਕ ਮੈਂਬਰਾਂ ਵੱਲੋਂ ਇਹ ਵੀ ਗੁਹਾਰ ਲਗਾਈ ਜਾਂਦੀ ਹੈ ਪੁਲਿਸ ਨੂੰ ਕਿ ਇਸ ਵਿਅਕਤੀ ਦੀ ਜਿਹੜੀ ਤਬੀਅਤ ਹੈ, 75 ਸਾਲਾਂ ਦਾ ਬਜ਼ੁਰਗ ਹੈ, ਇਹਦੀ ਤਬੀਅਤ ਨਹੀਂ ਠੀਕ, ਇਸ ਨੂੰ ਬਖਸ਼ ਦੇਵੋ ਜਾਂ ਫਿਰ ਇਸ ਨੂੰ ਟਾਈਮ ਟੂ ਟਾਈਮ ਸਾਨੂੰ ਦਵਾਈ ਦੇਣ ਦੇਵੋ। ਪਰ ਪੁਲਿਸ ਐਜ਼ ਯੂਜੂਅਲ ਆਪਣੇ ਕਹਿ ਲਈਏ ਕਿ ਕਾਰਨਾਮਿਆਂ ਤੋਂ ਟਸ ਤੋਂ ਮਸ ਨਹੀਂ ਹੋਈ ਤੇ ਪਟਿਆਲਾ ਪੁਲਿਸ ਇੱਕ ਵਾਰ ਫਿਰ ਤੋਂ ਜਿਹੜੇ ਸਵਾਲਾਂ ਦੇ ਘੇਰੇ ਦੇ ਵਿੱਚ ਆ ਗਈ। ਤਸਵੀਰਾਂ ਤੁਹਾਨੂੰ ਅਸੀਂ ਸਕਰੀਨ ਤੇ ਦਿਖਾਉਣ ਦੀ ਕੋਸ਼ਿਸ਼ ਕਰ ਰਹੇ ਹਾਂ ਕਿ ਕਿਸ ਤਰ੍ਹਾਂ ਇਹ CCTV ਵੀ ਇੱਕ ਨਿਕਲ ਕੇ ਸਾਹਮਣੇ ਆਈ ਹੈ ਕਿ ਕਿੰਨੀ ਭਾਰੀ ਮਾਤਰਾ ਦੇ ਵਿੱਚ ਪੁਲਿਸ ਫੋਰਸ ਸੰਗਰੂਰ ਦੇ ਵਿੱਚ ਜਾ ਕੇ ਰੇਡ ਕਰਦੀ ਹੈ। ਸੰਗਰੂਰ ਪੁਲਿਸ ਦੇ ਕੋਲ ਇਹ ਮਾਮਲਾ ਨਹੀਂ ਪਹੁੰਚਦਾ, ਪਰ ਪਟਿਆਲਾ ਪੁਲਿਸ ਕੋਲ ਇਹ ਪਹਿਲਾ ਮਾਮਲਾ ਪਹੁੰਚ ਜਾਂਦਾ ਹੈ ਅਤੇ ਇਸ ਵਿਅਕਤੀ ਨੂੰ ਅਰੈਸਟ ਕਰ ਲਿੱਤਾ ਜਾਂਦਾ ਹੈ। ਹੁਣ ਇਸ ਉੱਤੇ ਕੋਈ ਵੀ ਕਹਿ ਲਈਏ ਕਿ ਪਟਿਆਲਾ ਪੁਲਿਸ ਦਾ ਅਫੀਸ਼ੀਅਲ ਬੋਲਣ ਨੂੰ ਤਿਆਰ ਨਹੀਂ ਹੈ। ਹਾਲਾਂਕਿ ਬੋਲਣਗੇ ਵੀ ਕੀ, ਖੁਦ ਇਹ ਚੀਜ਼ ਨੂੰ ਕਹਿ ਲਈਏ ਕਿ ਕਹਿ ਥੋੜ੍ਹੀ ਸਕਦੇ ਹਾਂ ਕਿ ਸਾਡੀ ਕਸਟਡੀ ਦੇ ਵਿੱਚ ਮੌਤ ਹੋਈ ਹੈ। ਹਾਲਾਂਕਿ ਸੂਤਰਾਂ ਹਵਾਲੇ ਜੋ ਜਾਣਕਾਰੀ ਮਿਲ ਰਹੀ ਹੈ ਉਹ ਇਹ ਵੀ ਹੈ ਕਿ ਰਜਿੰਦਰਾ ਹਸਪਤਾਲ ਦੀ ਮੋਰਚਰੀ ਦੇ ਵਿੱਚ ਇਹ ਜਿਹੜੀ ਡੈੱਡ ਬੋਡੀ ਰੱਖੀ ਗਈ ਹੈ ਅਤੇ ਜਿਹੜਾ ਕਹਿ ਲਈਏ ਕਿ ਪਰਿਵਾਰਕ ਮੈਂਬਰਾਂ ਉੱਤੇ ਕਾਫੀ ਦਬਾਅ ਪਾਇਆ ਜਾ ਰਿਹਾ ਤਾਂ ਜੋ ਜਿਹੜਾ ਇਹ ਪਰਚਾ ਦਰਜ ਕਰਕੇ ਅਰੈਸਟ ਕੀਤਾ ਗਿਆ ਸੀ ਇਸ ਵਿਅਕਤੀ ਨੂੰ, ਉਹ ਵੀ ਖਾਰਜ ਕਰ ਦੇਵਾਂਗੇ ਅਤੇ ਇਹ ਮਾਮਲਾ ਉਰੋਂ ਹੀ ਰਫਾ ਦਫਾ ਕਰ ਦੇਵਾਂਗੇ। ਪਰ ਹਾਲੇ ਤੱਕ ਕੋਈ ਵੀ ਇਸ ਦੀ ਪੱਕੀ ਪੁਸ਼ਟੀ ਨਹੀਂ ਹੋਈ ਹੈ, ਪਰ ਜੋ ਸੂਤਰਾਂ ਹਵਾਲੇ ਜਾਣਕਾਰੀ ਆ ਰਹੀ ਹੈ ਉਹ ਅਸੀਂ ਤੁਹਾਨੂੰ ਦੱਸਣ ਦੀ ਕੋਸ਼ਿਸ਼ ਕਰ ਰਹੇ ਹਾਂ। ਤਸਵੀਰਾਂ ਅਸੀਂ ਤੁਹਾਨੂੰ ਬਾਰ-ਬਾਰ ਸਕਰੀਨ ਤੇ ਦਿਖਾ ਰਹੇ ਹਾਂ ਕਿ ਕਿਸ ਤਰ੍ਹਾਂ ਇਹ CCTV ਦੇ ਵਿੱਚ ਸ਼ਾਇਦ ਇਹ ਚੀਜ਼ ਸਪਸ਼ਟ ਹੋ ਰਹੀ ਹੈ ਕਿ ਜਿਹੜੇ ਪਟਿਆਲਾ ਪੁਲਿਸ ਹੈ ਸੰਗਰੂਰ ਦੇ ਵਿੱਚ ਜਾ ਕੇ ਰੇਡ ਕਰਦੀ ਹੈ ਜਾਂ ਕਹੀਏ ਅਰੈਸਟ ਕਰਦੀ ਹੈ ਇਸ ਵਿਅਕਤੀ ਨੂੰ ਤੇ ਉਸ ਤੋਂ ਬਾਅਦ ਇਸ ਵਿਅਕਤੀ ਦੀ ਕਹਿ ਲਈਏ ਕਿ ਇਸ ਪੁਲਿਸ ਕਸਟਡੀ ਦੇ ਵਿੱਚ, ਪਟਿਆਲਾ ਪੁਲਿਸ ਦੀ ਕਸਟਡੀ ਦੇ ਵਿੱਚ ਜਿਹੜੀ ਮੌਤ ਹੋ ਜਾਂਦੀ ਹੈ।
ਹੁਣ ਵੱਡੇ ਸਵਾਲ ਨੇ ਕਿ ਆਖਰ ਇਸ ਦਾ ਜਵਾਬਦੇਹੀ ਕੌਣ ਹੈ? ਸਵਾਲਾਂ ਦੇ ਘੇਰੇ ਦੇ ਵਿੱਚ ਪੂਰੀ ਪਟਿਆਲਾ ਪੁਲਿਸ ਇਸ ਵੇਲੇ ਦਿਖਾਈ ਦੇ ਰਹੀ ਹੈ, ਕੋਈ ਵੀ ਇਸ ਉੱਤੇ ਬੋਲਣ ਨੂੰ ਤਿਆਰ ਨਹੀਂ। ਸੋ ਇੱਕ ਵਾਰ ਕੀ ਕਹਿਣਾ ਪਰਿਵਾਰਕ ਮੈਂਬਰਾਂ ਦਾ, ਉਹ ਵੀ ਅਸੀਂ ਤੁਹਾਨੂੰ ਸਕਰੀਨ ਤੇ ਜ਼ਰੂਰ ਸੁਣਾਵਾਂਗੇ। ਤਸਵੀਰਾਂ ਉਹ ਵੀ ਇੱਕ ਵਾਰ ਤੁਸੀਂ ਜ਼ਰੂਰ ਦੇਖੋ ਤੇ ਸੁਣੋ ਕਿ ਕੀ ਕਹਿਣਾ ਪਰਿਵਾਰਕ ਮੈਂਬਰਾਂ ਦਾ ਇਸ ਮਾਮਲੇ ਉੱਤੇ।
ਤੁਹਾਡਾ ਤੇ ਕੀ ਮਾਮਲਾ ਹੈਗਾ ਸਾਰਾ ਵਿਸਥਾਰ ਦੇ ਵਿੱਚ ਦੱਸੋ।
ਮੇਰਾ ਨਾਮ ਵੀਰੇ ਚੇਤਨ ਸ਼ਰਮਾ, ਭਾਦਸੋਂ ਤੋਂ ਵੀਰੇ।
ਜੀ।
ਇਹ ਸਾਡੇ ਬਜ਼ੁਰਗ ਸੀਗੇ, ਸੰਗਰੂਰ ਰਹਿੰਦੇ ਸੀਗੇ, PRTC ਤੋਂ ਰਿਟਾਇਰ ਨੇ ਇਹ, 75 ਸਾਲਾਂ ਦੀ ਉਮਰ ਆ, ਹਾਰਟ ਦਾ ਪਹਿਲਾਂ ਇਲਾਜ ਚੱਲਦਾ ਆ। SHO Sanaur ਜਾ ਕੇ ਸਵੇਰੇ ਚੱਕ ਕੇ ਲੈ ਕੇ ਆਇਆ ਸੁੱਤੇ ਪਿਆਂ ਨੂੰ 25 ਤਰੀਕ ਨੂੰ।
ਨਾਮ ਕੀ ਹੈ?
ਨਾਮ ਕਰਮਜੀਤ ਸਿੰਘ ਹੈ ਜੀ ਇਹਨਾਂ ਦਾ। ਮਾਤਾ ਜੀ ਤੇ ਬਜ਼ੁਰਗਾਂ ਨੂੰ ਚੱਕ ਲਿਆ ਘਰੋਂ, ਤੇ ਇਹਨਾਂ ਦਾ ਕੋਈ ਪਲਾਟ ਪਟਿਆਲੇ ਪਿਆ ਤੇ ਇੱਕ ਅਨੰਦਪੁਰ ਸਾਹਿਬ ਹੈ ਤੇ ਇੱਕ ਸੰਗਰੂਰ ਹੈ। ਇਹਨਾਂ ਦਾ ਕੋਰਟ ਕੇਸ ਚੱਲਦੇ ਨੇ, DC Ropar ਤੋਂ ਸਾਡੇ ਹੱਕ ਦੇ ਵਿੱਚ ਹੋਈ ਵੀ ਹੈ। ਬੱਚਾ ਸਾਡਾ ਬਾਹਰ ਆ, ਕੈਨੇਡਾ ਗਿਆ ਰਹਿ ਰਿਹਾ ਹੈ, ਤੇ ਉਹ ਬੱਚਾ ਵੀ ਨਾਮਜ਼ਦ ਕਰ ਲਿਆ ਇਹਨਾਂ ਨੇ, ਬਜ਼ੁਰਗ ਵੀ ਨਾਮਜ਼ਦ ਕਰ ਲਿਆ। ਸਾਨੂੰ ਨਹੀਂ ਪਤਾ ਵੀ ਕਾਹਦਾ ਪਰਚਾ ਪਾਇਆ। ਸਾਨੂੰ ਤਾਂ ਇਹੀ ਗੱਲ ਕਹੀ ਜਾਂਦੇ ਨੇ ਇਹਨਾਂ ਨੇ ਜੀ ਜਾਲੀ ਵਸੀਅਤ ਬਣਾਈ ਵੀ ਹੈ, ਜਦ ਕਿ ਵਸੀਅਤ ਸੰਗਰੂਰ ਬਣੀ ਹੈ, ਵਕੀਲ ਨੇ ਬਣਾਈ ਹੈ, ਸਾਰਾ ਕੁਝ ਜੈਨੂਅਨ ਆ, ਗਵਾਹ ਸਾਡੇ ਹੱਕ ਦੇ ਨੇ। ਉਲਟਾ ਸਾਡੇ ਗਵਾਹਾਂ 'ਤੇ ਵੀ ਪਰਚਾ ਦਿੱਤਾ ਇਹਨਾਂ ਨੇ। ਜੇ ਅਸੀਂ ਮਿਲਾਂਗੇ ਤਾਂ ਸਾਡੇ ਨਾਲ ਮਿਸਬਿਹੇਵ ਕੀਤਾ SHO ਨੇ, ਸ਼ਰੇਆਮ ਕਿਹਾ ਕਹਿੰਦਾ ਮੇਰੇ 'ਤੇ ਹਾਈ ਪਾਵਰ ਦਾ ਪ੍ਰੈਸ਼ਰ ਹੈ ਵੀ ਤੁਹਾਨੂੰ ਬੰਦਿਆਂ ਵਾਂਗ ਸਾਨੂੰ ਪਲਾਟ ਦੀ ਰਜਿਸਟਰੀਆਂ ਕਰਾ ਦਿਓ। ਆਹ ਰਾਤ 12 ਵਜੇ ਤੱਕ NRI ਮੁੰਡੇ ਨੂੰ ਵਿਚਾਰ ਸਾਡੇ ਨੂੰ ਕਰਨ ਨੂੰ ਕੈਨੇਡਾ ਫੋਨ ਕਰਕੇ ਬਜ਼ੁਰਗਾਂ ਤੋਂ ਫੋਨ ਕਰਾਉਂਦੇ ਰਹੇ ਨੇ ਵੀ ਸਾਨੂੰ ਰਜਿਸਟਰੀਆਂ ਦੀਆਂ ਕਾਪੀਆਂ ਦੇ ਦੇ। ਕੱਲ੍ਹ ਸੰਗਰੂਰ ਜਾ ਕੇ ਆਏ ਨੇ, ਰੇਡ ਕਰਕੇ ਆਏ ਨੇ, ਉੱਥੇ ਘਰੇ ਵੀ ਜਿੰਦੇ ਨੂੰ ਤੋੜ ਕੇ ਆਏ ਨੇ।
ਜਿਨ੍ਹਾਂ ਦੀ ਮੌਤ ਹੋਈ ਹੈ, ਉਹਨਾਂ ਦਾ ਕੋਈ ਹੈਲਥ ਇਸ਼ੂ ਵੀ ਸੀ ਵਗੈਰਾ?
ਹੈਲਥ ਇਸ਼ੂ ਉਹਨਾਂ ਦੀ ਪਹਿਲਾਂ ਟ੍ਰੀਟਮੈਂਟ ਚੱਲਦਾ ਜੀ, ਬਜ਼ੁਰਗ ਨੇ ਜੀ, ਉਹਨਾਂ ਦਾ ਆਪਣਾ ਹਾਰਟ ਦੀ ਚੱਲ ਰਹੀ ਹੈ ਜੀ ਉਹਨਾਂ ਦੀ ਟ੍ਰੀਟਮੈਂਟ।
ਤੁਸੀਂ ਕਿਹਾ ਇਹਨਾਂ ਨੂੰ ਮੁਲਾਜ਼ਮਾਂ ਨੂੰ?
ਦੱਸਿਆ ਜੀ ਅਸੀਂ ਦਵਾਈ ਦੇਣ ਗਏ, ਸਾਨੂੰ ਦਵਾਈ ਨਹੀਂ ਦੇਣ ਦਿੱਤੀ। ਕੱਲ੍ਹ ਕੋਰਟ ਪੇਸ਼ ਕੀਤੇ ਨੇ, ਸਾਨੂੰ ਕੋਰਟ 'ਚ ਮਿਲਣ ਦਿੱਤਾ ਹੈਗਾ, ਕਹਿੰਦੇ ਅਸੀਂ ਦੇ ਨਹੀਂ ਸਕਦੇ।
ਹੁਣ ਡੈਥ ਕਿਹਦੀ ਹੋਈ ਹੈ?
ਡੈਥ ਕਰਮਜੀਤ ਸਿੰਘ ਦੀ ਹੋਈ ਹੈ ਜੀ।
ਕੋਈ ਮਾਰਕੁੱਟ ਵੀ ਹੋਈ ਹੈ ਉਹਨਾਂ?
ਮਾਰਕੁੱਟ ਲਾਜ਼ਮੀ ਹੈ ਜੀ, ਚੰਗੇ ਭਲੇ ਘਰੋਂ ਚੱਕ ਕੇ ਲੈ ਕੇ ਆਏ, ਤੁਹਾਨੂੰ CCTV ਦਿੰਦੇ ਹਾਂ ਅਸੀਂ ਘਰੋਂ, ਮਤਲਬ ਪਾਠ ਘਰੇ ਗੁਰੂ ਗ੍ਰੰਥ ਸਾਹਿਬ ਪ੍ਰਕਾਸ਼ ਨੇ ਜੀ, ਪਾਠ ਕਰਦੇ ਘਰੋਂ ਚੱਕ ਕੇ ਸਾਡੇ ਘਰ ਦੇ ਅੰਦਰਲੀਆਂ ਵੀਡੀਓਜ਼ ਹੈਗੀਆਂ ਨੇ, ਤੇ ਉੱਥੇ ਉਹਨੂੰ ਕੱਲ੍ਹ DVR ਵੀ ਚੱਕ ਲਿਆ ਜੀ ਉੱਥੋਂ ਜਾ ਕੇ ਪੁਲਿਸ ਵਾਲੇ।
ਤੁਹਾਡੇ ਕੀ ਲੱਗਦੇ ਨੇ ਬਾਈ ਇਹ ਜਿਹੜੇ?
ਮੇਰੇ ਮਾਸੜ ਜੀ ਨੇ ਜੀ, ਮੇਰੇ ਬ੍ਰਦਰ ਦੇ ਸਹੁਰਾ ਸਾਹਿਬ ਨੇ।
ਇਹ ਪ੍ਰਾਪਰਟੀ ਦੇ ਡਿਸਪਿਊਟ ਦੀ ਹੈ?
ਪ੍ਰਾਪਰਟੀ ਦਾ ਆਪਸੀ ਡਿਸਪਿਊਟ ਹੈ ਜੀ, ਸਾਰਾ ਕੁਝ ਕੋਰਟ ਕੇ ਚੱਲ ਰਹੇ ਨੇ ਜੀ।
ਕਿਹਦਾ ਕਿਹਦਾ ਡਿਸਪਿਊਟ ਸੀ?
ਦੇਖੋ ਪਾਵਰ ਆਫ ਅਟਾਰਨੀਆਂ ਬਣੀਆਂ ਹੋਈਆਂ ਨੇ, ਬੱਚਾ ਬਾਹਰੇ ਹੈ, ਬੱਚਾ ਆਪਣੇ ਜਾਣ ਲੱਗਾ ਨਾਨਾ ਨਾਨੀ ਨੂੰ ਆਪਣੇ ਵੱਲੋਂ ਪਾਵਰ ਆਫ ਅਟਾਰਨੀ ਦੇ ਗਿਆ, ਗਾਰਡੀਅਨ ਦੇ ਗਿਆ।
ਉਹ ਕਿੱਥੇ ਦਾ ਜੀ ਮੁੰਡਾ ਜਿਹੜਾ ਕਰਨ ਦੀ ਗੱਲ ਕਰ ਰਹੇ ਜਿਹੜਾ ਬਾਹਰ?
ਕਰਨ ਸੰਗਰੂਰ ਦੇ ਰਹਿਣ ਵਾਲੇ ਨੇ ਸਾਰੇ ਜੀ।
ਅੱਛਾ ਜੀ।
ਸਾਰੀ ਪ੍ਰਾਪਰਟੀਆਂ ਸੰਗਰੂਰ, ਪ੍ਰਾਪਰਟੀਆਂ ਪਟਿਆਲੇ ਜ਼ਰੂਰ ਹੈਗੀਆਂ ਨੇ ਜੀ, ਪਰ ਰਹਿਣ ਵਾਲੇ ਸੰਗਰੂਰ ਦੇ ਨੇ, ਗਾਰਡੀਅਨ ਦਿੱਤੀ ਹੋਈ ਹੈ, ਬੱਚਾ ਬਾਹਰੇ ਆ। ਕੱਲ੍ਹ ਇਹ ਤਾਂ ਗੱਲ ਵੀ ਕਹੀ ਹੈ ਮੈਨੂੰ ਵੀ ਅਸੀਂ LOC ਜਾਰੀ ਕਰ ਦਾਂਗੇ, ਉਹਨੂੰ ਏਅਰਪੋਰਟ ਤੋਂ ਚੱਕ ਲਾਂਗੇ।
ਬਾਈ ਜੀ, ਜਿਹੜਾ ਦੂਜੀ ਪਾਰਟੀ ਹੈ ਜਿਹਨੇ ਕੰਪਲੇਂਟ ਦਿੱਤੀ ਸੀਗੀ, ਜਿਨ੍ਹਾਂ ਦੀ ਬਿਹਾਫ ਤੇ ਕਹਿੰਦੇ।
ਬਾਈ ਜੀ ਕੰਪਲੇਂਟ ਦਿੱਤੀ ਆ, 2008 ਦੇ ਵਿੱਚ ਤਲਾਕ ਹੋ ਚੁੱਕਿਆ ਜੀ, 2008 ਦੇ ਵਿੱਚ ਡਿਵੋਰਸ ਹੋ ਚੁੱਕਿਆ, ਉਹਨੇ ਸੈਕਿੰਡ ਮੈਰਿਜ ਕਰਾ ਲਈ, ਬੱਚੇ ਨੇ ਦੋ ਉਹਦੇ ਕੋਲ, ਠੀਕ ਹੈ ਜੀ।
ਹਾਂ ਬਾਈ ਜੀ, ਤਫਸੀਲ ਚ ਦੱਸੋ ਨਾ ਆਪਾਂ ਕੌਣ।
ਬਿਲਕੁਲ ਨਜਾਇਜ਼ ਪਰਚਾ ਪਾਇਆ ਸਾਡੇ ਤੇ, ਬਿਲਕੁਲ ਸਾਨੂੰ ਸਿੱਧਾ ਕਿਹਾ ਸਾਡੇ ਤੇ ਹਾਈ ਪਾਵਰ, ਸਾਨੂੰ ਪਠਾਨ ਮਾਜਰੇ ਦਾ ਪ੍ਰੈਸ਼ਰ ਸਾਡੇ ਤੇ, ਸਾਨੂੰ ਸ਼ਰੇਆਮ ਕਹੀ ਹੈ ਵੀ ਅਸੀਂ ਕੋਠੀ ਬਣਾਉਣੀ ਆ, ਪਟਿਆਲਾ ਦਾ ਪਲਾਟ 333 ਗਜ਼ ਦਾ 65 ਲੱਖ ਰੁਪਇਆ ਪਲਾਟ ਆ, ਸਾਡੇ ਤੋਂ ਫ੍ਰੀ ਚ। ਕਹਿੰਦੇ ਕੱਲ੍ਹ ਰਾਤ 12 ਵਜੇ ਤੱਕ ਉਹਨਾਂ ਦੀ ਇਹੀ ਗੱਲ ਸੀਗੀ। ਸਾਡੇ ਕੋਲ ਰਿਕਾਰਡਿੰਗਸ ਪਈਆਂ ਨੇ। ਮੇਰੀ ਬੂਆ ਨੂੰ, ਮੇਰੀ ਮਦਰ ਨੂੰ, ਮੇਰੀ ਮਿਸਿਸ ਨੂੰ ਫੋਨ ਕੀਤਾ ਵੀ ਕੁੜੀ ਪੇਸ਼ ਕਰੋ ਕਿੱਥੇ ਹੈ, ਨਹੀਂ ਅਸੀਂ ਟੌਰਚਰ ਕਰਾਂਗੇ, ਨਹੀਂ ਅਸੀਂ ਟੌਰਚਰ ਕਰਾਂਗੇ।
ਬਾਈ ਜੀ, ਕਿਹਨੇ ਕਹੀ ਹੈ ਇਹ ਗੱਲਾਂ ਜਿਹੜੀ?
ਇਹ ਗੱਲ ਫੋਨ ਆਉਂਦਾ ਸੀ ਬਜ਼ੁਰਗਾਂ ਦੇ ਫੋਨ 'ਤੇ ਫੋਨ ਆਉਂਦਾ ਸੀਗਾ, ਮਾਤਾ ਜੀ ਦੇ ਫੋਨ 'ਤੇ, ਜਿਹੜੇ ਮੇਰੀ ਮਾਸੀ ਜੀ ਨੇ ਉਹਨਾਂ ਦੇ ਫੋਨ ਤੋਂ ਫੋਨ ਆਉਂਦਾ ਸੀਗਾ।
ਬੋਲ ਕੌਣ
ਬੋਲ ਹੀ ਮਾਸੀ ਜੀ ਰਹੇ ਤੀ ਵੀ ਤੁਸੀਂ ਰਜਿਸਟਰੀਆਂ ਦੇ ਦਿਓ, ਨਹੀਂ ਸਾਡਾ ਜਲੂਸ ਕੱਢਣਗੇ, ਤੁਸੀਂ ਰਜਿਸਟਰੀਆਂ ਸਾਡਾ ਜਲੂਸ ਕੱਢਣਗੇ। ਸਾਡੇ ਕੋਲ ਰਿਕਾਰਡਿੰਗਸ ਪਈਆਂ ਨੇ ਸਾਰੀਆਂ।
ਅੱਛਾ ਜੀ।
ਹਾਂਜੀ।
ਤੇ ਹੁਣ ਬਾਈ ਜੀ ਮੰਗ ਕੀ ਕਰਦੇ ਹੋ?
ਮੰਗ ਤਾਂ ਦੇਖੋ ਸਾਨੂੰ ਇਨਸਾਫ ਮਿਲਣਾ ਚਾਹੀਦਾ। ਸਾਡਾ ਬਜ਼ੁਰਗ ਚਲਾ ਗਿਆ ਜੀ, ਬਜ਼ੁਰਗ ਦਾ ਆਸਟ੍ਰੇਲੀਆ ਬੱਚੇ ਸੈਟਲ ਨੇ ਜੀ, ਆਸਟ੍ਰੇਲੀਆ ਦਾ ਵੀਜ਼ਾ ਹੈਗਾ ਸੀ ਇਹਨਾਂ ਕੋਲੇ ਜੀ।
NRI ਦੇ ਵੀ?
NRI ਤਾਂ ਨਹੀਂ ਸੀਗੇ ਜੀ, ਪਰ ਆਉਂਦੇ ਜਾਂਦੇ ਸੀਗੇ ਬੱਚਿਆਂ ਕੋਲ। ਇਹਨਾਂ ਦੇ ਬੇਟਾ ਆਸਟ੍ਰੇਲੀਆ ਹੈ ਤੇ ਬੱਚਿਆਂ ਕੋਲ ਆਉਂਦੇ ਜਾਂਦੇ ਸੀਗੇ, ਪਰ ਬਿਲਕੁਲ ਨਹੀਂ ਆਇਆ ਧੱਕਾ ਕੀਤਾ ਸਾਡੇ ਨਾਲ। ਈਵਨ ਕਿ ਮੈਂ ਦੇਖੋ ਐਜ ਰਿਸ਼ਤੇਦਾਰ ਹੋਣ ਦੇ ਨਾਤੇ ਪਤਾ ਕਰਨ ਗਿਆ, ਮੈਨੂੰ SHO ਨੇ ਘੂਰਿਆ, ਮੇਰਾ ਫੋਨ ਫੜ ਕੇ ਬਾਹਰ ਰਖਾਤਾ, ਕਹਿੰਦਾ ਤੂੰ ਫੋਨ ਬਾਹਰ ਰੱਖ ਕੇ ਆਪਦਾ।
SHO ਕੌਣ ਨੇ?
SHO ਸ਼ਾਇਦ ਕੋਈ ਕੁਲਵਿੰਦਰ ਸਿੰਘ ਜੀ ਨੇ ਜੀ, ਅੰਗਰੇਜ਼ ਸਿੰਘ ਆ ਜੀ। ਉਹ ਅੰਗਰੇਜ਼ ਸਿੰਘ ਨੇ ਕੱਲ੍ਹ ਮੈਨੂੰ ਕੋਰਟ ਦੇ ਵਿੱਚ ਵੀ ਕਿਹਾ ਵੀ ਇਹਨੂੰ ਕਹਿ ਦਿਓ ਰਜਿਸਟਰੀਆਂ ਦੇ ਦੇਣ ਬੰਦਿਆਂ ਵਾਂਗ, ਨਹੀਂ ਅਸੀਂ ਫਿਰ ਖਿੱਚ ਧੂਹ ਕਰਾਂਗੇ ਇਹਨਾਂ ਦੀ।
ਥਾਣਾ ਕਿਹੜਾ?
ਥਾਣਾ ਸਨੌਰ ਜੀ।
ਅੱਛਾ।
ਹਾਂ, ਸਾਨੂੰ ਈਵਨ ਕਿ ਕੱਲ੍ਹ ਮਿਲਣ ਤੱਕ ਨਹੀਂ ਦਿੱਤਾ ਗਿਆ, ਅਸੀਂ ਰੋਟੀ ਲੈ ਕੇ ਗਏ, ਰਾਤ ਨੂੰ ਸਾਨੂੰ ਰੋਟੀ ਵੀ ਨਹੀਂ ਦੇਣ ਦਿੱਤੀ ਗਈ। ਇਹਨਾਂ ਕਹਿੰਦਾ ਬੁੜਾ ਬੁੜੇ ਦਾ ਦਿਮਾਗ ਜ਼ਿਆਦਾ ਖਰਾਬ ਆ, ਅਸੀਂ ਸੈੱਟ ਕਰਦੇ ਹਾਂ। ਕੋਈ ਭੋਲਾ ਸਿੰਘ ਆ ਨਿਜ਼ਾਮਨੀ ਵਾਲੇ ਦਾ, ਪੁਲਿਸ ਮੁਲਾਜ਼ਮ ਹੈ ਜੀ, ਸਿਵਲ ਦੇ ਵਿੱਚ ਸਾਨੂੰ ਮਿਲਿਆ ਔਰ ਉਹਦੇ ਸਾਹਮਣੇ ਮੇਰੀ ਬੇਇੱਜ਼ਤੀ ਕੀਤੀ SHO ਸਾਹਿਬ ਨੇ ਪੂਰਾ। ਮਤਲਬ ਇੱਕ ਉਹਨਾਂ ਨੇ ਮੈਨੂੰ ਇੰਨਾ ਟੌਰਚਰ ਨਹੀਂ ਕੀਤਾ, ਬਸ ਮਤਲਬ ਜਿਹੜਾ ਆਪਾਂ ਜਿੰਨਾ ਬੰਦੇ ਨੂੰ ਜਲੀਲ ਕਰ ਸਕਦਾ ਮੈਨੂੰ ਇੰਨਾ ਜਲੀਲ ਕੀਤਾ ਉਹਨੇ। ਪਰਸੋਂ 25 ਤਰੀਕ ਨੂੰ ਸਵੇਰੇ ਸੁੱਤੇ ਨੂੰ ਚੱਕ ਕੇ ਲੈ ਕੇ ਆਏ ਨੇ ਘਰੋਂ।
ਰੌਲਾ ਪਲਾਟ ਦੀ ਹੈ ਬਾਈ?
ਰੌਲਾ ਤਾਂ ਹੁਣ ਇਹਨਾਂ ਦੇ ਮੁਤਾਬਕ ਦੇਖੋ ਵਸੀਅਤ ਨੂੰ ਕਹਿੰਦੇ ਨੇ ਵੀ ਵਸੀਅਤ ਦੀ ਜਾਲੀ ਤਿਆਰ ਕੀਤੀ ਹੈ। ਹੁਣ ਜਾਲੀ ਆ ਤਾਂ ਜਾਲੀ ਦਾ ਗਵਾਹ, ਜਿਹੜੇ ਵਸੀਅਤ ਦੇ ਵਿੱਚ ਗਵਾਹ ਨੇ, ਉਹ ਅਸੀਂ ਗਵਾਹ ਸਾਡੇ ਭੁਗਤਣ ਨੂੰ ਤਿਆਰ ਨੇ ਵੀ ਇਹ ਬਿਲਕੁਲ ਅਸਲੀ ਹੈ ਜੀ ਵਸੀਅਤ। ਜਿਹਦੇ ਵੱਲੋਂ ਹੋਈ ਆ, ਉਹਨਾਂ ਦੀ ਡੈਥ ਹੋ ਚੁੱਕੀ ਹੈ ਜੀ। ਦੇਖੋ DC ਦੀ ਬਣੀ ਵੀ ਆ, ਰੋਪੜ DC ਨੇ ਸਾਡੇ ਹੱਕ 'ਚ ਕੀਤੀ ਹੋਈ ਰਿਪੋਰਟ, ਸੰਗਰੂਰ SDM ਨੇ ਸਾਡੇ ਹੱਕ 'ਚ ਕੀਤੀ ਹੋਈ ਰਿਪੋਰਟ, ਪਰ ਪਲਾਟ ਮੰਗਦੇ, ਕਹਿੰਦੇ SHO ਨੇ ਕੋਠੀ ਬਣਾਉਣੀ ਆ, ਸਾਨੂੰ ਪਲਾਟ ਦਿਓ।
ਕਿਹਨੇ ਕਹੀ ਹੈ ਜੀ ਇਹ ਗੱਲ?
SHO ਨੇ ਮੈਨੂੰ ਕਹੀ ਜੀ ਗੱਲ ਇਹ ਵੀ ਇੱਥੇ ਕੋਠੀ ਬਣਾਉਣੀ ਸਾਹਿਬ ਨੇ, ਵੀ ਸਾਨੂੰ ਪਲਾਟ ਦੀ ਰਜਿਸਟਰੀ ਦਿਓ ਕਿੱਥੇ ਆ।
ਕੀ ਕਹਿੰਦਾ ਜੀ?
ਕੱਲ੍ਹ ਰਾਤ 12 ਵਜੇ ਤੱਕ ਉਹਨਾਂ ਦੀ ਪਲਾਟ ਹੈਗਾ ਜੀ ਨਵੇਂ ਬੱਸ ਸਟੈਂਡ ਦੇ ਕੋਲ ਜੀ।
ਪਲਾਟ ਕਿੱਥੇ ਦੀ ਬਾਈ ਇਹ? ਕਿੰਨੇ ਗਜ ਦੇ ਜੀ?
333 ਗਜ਼ ਦਾ ਪਲਾਟ ਹੈ ਜੀ।
ਕਿਹੜਾ ਏਰੀਆ ਕਿਹੜਾ ਪੈਂਦਾ ਜੀ?
ਏਰੀਆ ਜੋ ਪੰਪ ਹੈ ਜੀ, ਕੀ ਪੰਪ ਉੱਥੇ ਬੱਸ ਸਟੈਂਡ ਦੇ ਕੋਲ, ਕੋਹਿਨੂਰ ਪੈਲਸ ਦੇ ਬੈਕ ਸਾਈਡ ਹੈ ਜੀ।
ਅੱਛਾ ਜੀ।